ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਪੰਜ ਐਨੀਮਲ ਸੇਲ ਆ ਜੀ। ਇੱਕ ਤਾਜੀ ਸੂਈ ਗਾਂ ਹੈ ਜੀ,
ਹਾਂ,
ਇੱਕ ਤਾਜੀ ਸੂਈ ਗਾਂ, ਵੱਛੀਆਂ ਗੱਭਣ ਨੇ ਬਾਈ ਕੋਲ, ਟੌਪ ਬਰੀਡ ਦੀਆਂ ਨਗੀਨਾ ਜਰਸੀ ਪੀਸ ਜੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਠੀਕ ਆ ਬਾਈ, ਕਿੰਨੇ ਨਗ ਆ ਜੀ ਅੱਜ ਟੋਟਲ ਜੀ?
ਪੰਜ ਨਗ ਆ ਵੀਰ।
ਠੀਕ ਆ, ਤੇ ਵੱਛੀਆਂ ਸਾਰੀਆਂ ਹੀ ਗੱਭਣ ਆ ਕਿ ਦੋ ਗੱਭਣ ਆ ਜੀ?
ਬਾਈ ਦੋ ਗੱਭਣਾਂ, ਇੱਕ ਦੂਜਾ ਸੂਆ ਗੱਭਣ ਤਿਆਰ ਆ ਬੱਚੀ, ਇੱਕ ਚੌਦਾਂ ਮਹੀਨੇ ਦਾ ਬੱਚਾ।
ਠੀਕ ਆ ਜੀ। ਠੀਕ ਆ ਬਾਈ, ਇੱਕ ਨੰਬਰ ਸੂਈ ਸਵਾਈ ਤੋਂ ਸ਼ੁਰੂ ਕਰ ਲੈਂਦੇ ਆ ਬਾਈ। ਸੂਆ ਕਿੰਨਵਾਂ ਸੂਈ ਆ ਜੀ ਇਹ?
ਇਹ ਵੀਰੇ ਦੂਜਾ ਸੂਆ ਸੂਈ ਆ।
ਠੀਕ ਆ ਬਾਈ।
ਇਹ ਰਾਤ ਸੂੰਦੀ ਸੀ, ਨਹੀਂ ਪਤਾ ਲੱਗਿਆ, ਬੱਚੇ ਦੇ ਮੂੰਹ 'ਚ ਪਾਣੀ ਪੈ ਗਿਆ, ਬੱਚਾ ਪੂਰਾ ਹੋ ਗਿਆ।
ਅੱਛਾ, ਫਿਰ ਤੜਕੇ ਸਵਾਈ ਜੀ?
ਹਾਂ, ਸੂ ਤਾਂ ਪਈ ਐ ਯਾਰ, ਬੱਚੇ ਦੇ ਅੰਦਰ ਪਾਣੀ ਪੈ ਗਿਆ ਤੇ ਬੱਚੀ ਵੱਛੀ ਸੀ ਮਗਰ, ਖਤਮ ਹੋ ਗਿਆ ਬੱਚਾ।
ਹਾਂ, ਅੱਛਾ ਜੀ, ਖਤਮ ਹੋ ਗਿਆ ਜਮਾਂ ਜੀ।
ਹਾਂ, ਜੇ ਮਰਿਆ ਤਾਂ ਮਰਿਆ ਹੀ ਕਵਾਂਗੇ ਬਾਈ, ਖੜਾਉਣ ਨਹੀਂ ਮਗਰ ਨਾ ਗਲਤ ਕੰਮ ਕੀਤਾ ਨਾ ਕਰਕੇ।
ਠੀਕ ਹੈ ਬਾਈ, ਸਹੀ ਗੱਲ ਹੈ ਜੀ।
ਜੇ ਜੂਰ ਵਧੀਆ ਪੈ ਗਈ ਪ੍ਰੋਪਰ ਜੇਰ ਪਈ ਆ ਬੱਠਲ 'ਚ।
ਉਹੀ ਖੜੋ ਜੇਰ ਡਾਂਟਣਾ ਜੀ, ਦੇਖ ਸਕਦੇ ਹੋ ਬੱਚਾ ਐਕਸਪਾਇਰ ਹੀ ਹੋ ਗਿਆ, ਮੂੰਹ 'ਚ ਪਾਣੀ ਪੈ ਗਿਆ, ਵੱਛੀ ਸੀਗੀ ਜੀ ਮਗਰ, ਪਰ ਆਪ ਕਰਮ ਵਾਲੀ ਬਹੁਤ ਚੰਗੀ।
ਹਾਂ ਡਨ।
ਹੁਣ ਬਾਈ ਬੋਲਾ ਫਿਰ ਕਿੰਨਾ ਕੱਢਿਆ ਜੀ?
ਤਿੰਨ ਸਾਢੇ ਤਿੰਨ ਲੀਟਰ ਬਾਈ ਚੋਇਆ, ਪਲੂਣ ਦਾ ਰਿਕਾਰਡ ਆ ਬਾਈ ਵੀਹ ਬਾਈ ਲੀਟਰ ਦਾ।
ਠੀਕ ਆ ਜੀ,
ਪੂਰੇ ਤਸੱਲੀ ਵਾਲੇ ਘਰੋਂ ਆਏ ਆ, ਪੂਰੀ ਵੱਡੀ ਜਰਸੀ ਆ, ਕੋਈ ਛੋਟੀ ਨਹੀਂ ਹੈਗੀ, ਪੰਜਾਬ ਵਾਲੀ ਜਰਸੀ ਆ।
ਠੀਕ ਆ ਜੀ, ਠੀਕ ਹੈ, ਕੋਈ ਛੋਟੀ ਨਹੀਂ। ਤੋਰ ਕੇ ਦਿਖਾ ਦਿਓ ਜੀ। ਕੱਦ ਕਾਠ ਦੇ ਪੱਖ ਤੋਂ ਚੰਗੀ ਆ, ਸ਼ਾਈਨਿੰਗ ਵਾਲੀ ਸਕਿਨ ਆ। ਬਾਕੀ ਹਵਾਨੇ ਤੇ ਬਰੀਕ ਬਰੀਕ ਵੇਨਜ ਚੈੱਕ ਕਰ ਸਕਦੇ ਹੋ, ਜਿਹੜੀ ਮਿਲਕ ਵੇਨ ਆਉਂਦੀ ਆ ਪੂਰੀ ਸਟਰੋਂਗ ਗੁੱਟ ਵਰਗੀ।
ਸਾਢੇ ਚਾਰ ਫੁੱਟ ਹਾਈਟ ਪੂਰੀ ਆ ਬਾਈ ਫੀਤੇ ਵਾਲੀ।
ਜਾਤ ਬਰੀਡ ਦੇ ਪੱਖ ਤੋਂ ਅੰਤ ਕੋਈ ਨਹੀਂ। ਬੱਚਾ ਮਗਰ ਬਾਈ ਦੱਸਦਾ ਵੱਛੀ ਸੀਗੀ, ਐਕਸਪਾਇਰੀ ਹੋ ਗਿਆ ਜੀ। ਥਣਾਂ ਦੇ ਸਾਈਜ਼ ਸੋਹਣੇ ਆ ਬਾਈ, ਥਣਾਂ ਦੀ ਡੰਨ ਆ ਜੀ।
ਓਕੇ ਆ ਵੀਰੇ।
ਠੀਕ ਆ, ਥਣਾਂ ਦੀ ਡੰਨ ਆ, ਬੇਫਿਕਰ ਹੋ ਕੇ ਆ ਜਾਓ। ਸੋਹਣੀ ਫੇਸ ਕੁਆਲਿਟੀ ਨੇੜੇ ਤੋਂ ਚੈੱਕ ਕਰ ਸਕਦੇ ਹੋ। ਚਾਰ ਹੀ ਥਣ ਆ ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ, ਵਜਨ ਵਜੂਦ ਦੀ ਚੰਗੀ ਆ ਜੀ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ ਜੀ, ਅੱਠ ਵੱਜ ਕੇ ਛੱਤੀ ਮਿੰਟ ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਜੀ। ਬਾਈ ਦੱਸਦਾ ਕਿ ਪਲੂਨ ਨੇ ਵੀਹ ਬਾਈ ਕਿਲੋ ਦੁੱਧ ਦਿੱਤਾ, ਐਤਕੀ ਯਾਰ ਪਲੱਸ ਦੀ ਉਮੀਦ ਆ, ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ।
ਬਾਕੀ ਬਾਈ ਜਿਵੇਂ ਬੱਚਾ ਮਰਿਆ, ਵੱਛੀ ਨੇ ਭੋਰਾ ਔਲ ਨਹੀਂ ਕੀਤੀ, ਮੈਂ ਨਿਆਣੇ ਤੋਂ ਬਈ ਚੋਈ ਆ।
ਠੀਕ ਆ ਜੀ, ਬਿਨਾਂ ਨਿਆਣੇ ਤੋਂ ਚੋਈ ਆ,
ਹਾਂ, ਕੋਈ ਵੀਰ ਆਏ ਨਾ ਕੱਲ੍ਹ ਨੂੰ ਮਨ ਚ ਆਖੇ ਬਈ ਯਾਰ ਬੱਚਾ ਹੈ ਨਹੀਂ, ਲੱਤਾਂ ਮਾਰੂਗੀ, ਮੋਦੀ ਮੇਰੇ ਘਰੇ ਦੋ ਡੰਗ ਚਵਾਈ ਕਰ ਸਕਦਾ, ਸੀਲ ਸਾਊ ਜਿੰਨੀ ਕਿਹੜਾ ਉਹਨੂੰ ਹੀ ਆ।
ਸਹੀ ਗੱਲ। ਠੀਕ ਆ ਜੀ,
ਹਾਂ, ਆਈਂ ਬਹਿ ਜਾ ਬਸ ਹੇਠਾਂ
ਸੀਲ ਸਲੱਗ ਦਾ ਅੰਤ ਕੋਈ ਨੀਗਾ, ਦੇਖ ਸਕਦੇ ਹੋ। ਚਵਾਈ ਦੀ ਇੱਕ ਨੰਬਰ ਆ।
ਨਾ।
ਮੋਟੀ ਗੰਨੇ ਵਰਗੀ ਚਵਾਈ ਹੈ ਜੀ।
ਐ ਨੀ ਵੀ ਲੱਤ ਮਾਰ ਜੂਗੀ, ਠੀਕ ਆ ਨਾ, ਨਿਆਣਾ ਪਾਉਣ ਦੀ ਲੋੜ ਹੀ ਨਹੀਂ।
ਠੀਕ ਆ, ਨਿਆਣਾ ਪਾਉ ਠੀਕ, ਨਿਆਣਾ ਪਾਉਣ ਦੀ ਲੋੜ ਹੀ ਨਹੀਂ ਬਾਈ ਕਹਿੰਦਾ।
ਹਾਂ, ਬਾਕੀ ਹੁਣ ਤਾਂ ਮੇਰੀ ਸਾਫ਼ ਕੀਤੀ ਵੀ ਆ।
ਬਾਕੀ ਖਾਲੀ ਹੋਈ ਵੀ ਆ ਜੀ ਹੁਣ।
ਹਾਂ,
ਬਾਕੀ ਥਣਾਂ ਦੀ ਆਪਣੀ ਜ਼ਿੰਮੇਵਾਰੀ ਹੈ ਜੀ, ਅਗਲਾ ਭਲਾ ਦੋ ਟਾਈਮ।
ਥਣਾਂ ਦੀ ਗਾਰੰਟੀ ਹੋਊ, ਕੋਈ ਵੀ ਦੂਰੋਂ ਆਉਂਦਾ ਨੇੜੇ ਆਉਂਦਾ, ਜੇ ਥਣਾਂ 'ਚ ਕੋਈ ਪ੍ਰੋਬਲਮ ਹੋਊ ਆਪਾਂ ਤੇਲ ਖਰਚਾ ਦੇ ਕੇ ਤੋਰਾਂਗੇ।
ਠੀਕ ਆ ਜੀ, ਠੀਕ ਆ। ਮੁੱਲ ਬਾਈ ਇਹਦਾ?
ਮੁੱਲ ਬਾਈ ਲਈ ਤਾਂ ਸੱਤਰ ਦੀ ਆ, ਹੁਣ ਕੀ ਕਰੀਏ, ਅੱਜ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਠੀਕ ਆ ਜੀ, ਮੁੱਲ ਬਾਈ ਕਹਿੰਦਾ ਪੈਂਹਠ ਹਜ਼ਾਰ ਰੁਪਈਆ, ਬਾਕੀ ਉਹਦੇ ਚ ਮਾਣ ਤਾਣ ਹੋ ਜਾਊਗਾ।
ਹਾਂ,
ਜੇ ਬੱਚਾ ਐਕਸਪਾਇਰੀ ਨਾ ਹੋਇਆ ਹੁੰਦਾ ਫਿਰ ਤਾਂ ਬਾਈ ਜ਼ਿਆਦਾ ਦੀ ਸੀਗੀ। ਚਲੋ ਜਿਵੇਂ ਕਿਸਮਤ ਚ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਆ, ਪਹਿਲੇ ਸੂਏ ਦਿੱਤਾ ਨਾ ਸੋਲਾਂ ਸਤਾਰਾਂ ਲੀਟਰ ਦੁੱਧ।
ਠੀਕ ਆ ਜੀ, ਠੀਕ ਆ ਬਾਈ।
ਹਾਂ, ਦਿਨ ਬਾਈ ਸੱਤ ਬਾਕੀ ਆ ਇਹਦੇ।
ਦਿਨ ਕਿੰਨੇ ਲੈ ਜੂ ਜੀ? ਠੀਕ ਆ ਜੀ।
ਬੱਤ ਪਤਾ
ਤੇ ਆਹ ਜਿਹੜੀ ਬੂਬੀ ਜੀ ਇਹ ਚੱਲਦੀ ਤਾਂ ਨਹੀਂ ਜੀ ਇਹ?
ਨਹੀਂ ਬਾਈ, ਇਹਦੇ ਸਰੂ ਨਹੀਂ, ਬਾਕੀ ਥਣਾਂ ਤੋਂ ਦੂਰ ਆ।
ਠੀਕ ਹੈ ਜੀ, ਠੀਕ ਹੈ। ਕੱਦ ਕਾਠ ਤੇ ਵਜਨ ਵਾਲੀ ਆ, ਖੂਬਸੂਰਤੀ ਬਹੁਤ ਹੈ ਜੀ ਵੈੜ ਦੀ, ਪੂਰੀ ਸੋਹਣੀ ਸੁਨੱਖੀ ਦੇਖ ਸਕਦੇ ਹੋ, ਵਜਨ ਵਾਲੀ ਵਜੂਦ ਵਾਲੀ ਆ। ਦਿਨ ਡੇਟ ਮੁਤਾਬਕ ਸੱਤ ਪਏ ਆ, ਸੋਲਾਂ ਸਤਾਰਾਂ ਕਿਲੋ ਪਿਛਲੇ ਸੂਏ ਦਾ ਰਿਕਾਰਡ ਆ। ਐਤੀਅਰ ਪਲੱਸ ਦੀ ਉਮੀਦ ਆ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਸ਼ਾਈਨਿੰਗ ਵਾਲੀ ਸਕਿਨ ਆ, ਮੇਨ ਗੱਲ ਆ ਸਮੀਆਂ ਪਲੀਆਂ ਚੰਗੀਆਂ ਜੀ, ਦੁੱਧ ਚੰਗਾ ਪਾ ਜਾਣਗੀਆਂ ਚੰਗੀ ਸੇਵਾ ਨਾਲ। ਥਣਾਂ ਦੀ ਇਹ ਵੀ ਡਨ ਆ, ਬੇਫਿਕਰ ਹੋ ਜਾਓ। ਹਵਾਨੇ ਤੇ ਬਰੀਕ ਬਰੀਕ ਵੇਂਜ ਦੇਖ ਸਕਦੇ ਹੋ, ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਸੋਹਣਾ ਗੁਲਾਬੀ ਹਵਾਨਾ, ਸੋਹਣਾ ਗੁਲਾਬੀ ਥਣ ਆ ਜੀ। ਮੁੱਲ ਬਈ ਇਹਦਾ
ਮੁੱਲ ਬਾਈ ਪੈਂਹਠ ਹਜ਼ਾਰ ਆ।
ਹੋ ਜੂ ਲੈਸ ਜੀ?
ਹਾਂਜੀ, ਹੋ ਜੂਗਾ ਮਾਨ ਤਾਨ।
ਠੀਕ ਹੈ ਜੀ, ਮੁੱਲ ਬਾਈ ਇਹਦਾ ਪੈਂਹਠ ਹਜ਼ਾਰ ਰੁਪਈਆ ਕਰਦੇ ਆ, ਬਾਕੀ ਲੈਸ ਉਹਦੇ ਚ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ। ਅੱਗੇ ਬਾਈ ਦੋ ਨੰਬਰ ਵੱਛੀ, ਹਾਂ ਦੰਦੋਂ ਕਿੰਨੀ ਆ ਬਾਈ?
ਦੋ ਦੰਦ ਵੀਰ ਕੱਢਦੀ ਆ, ਇੱਕ ਹੀ ਕੱਢਿਆ ਜੀ, ਇੱਕ ਤਾਂ ਛੱਟਿਆ ਹੀ ਆ ਜੀ।
ਚੱਕਦੀ ਆ ਜਾਂ ਜਾਣੀ ਖੀਰੀ ਮੰਨ ਲਓ, ਦੋਂਦੀ ਮੰਨ ਲਓ।
ਖੀ ਖੀਰੀਆਂ ਖੀਰੀਆਂ ਚ ਹੀ ਆਉਂਦੀ ਆ ਬਾਈ ਇਹ।
ਠੀਕ ਆ ਬਾਈ।
ਹਾਂ,
ਤੇ ਗੱਭਣ ਚੈੱਕ ਪਾਸ ਕਿੰਨੇ ਟਾਈਮ ਦੀ ਹੈ ਜੀ?
ਗੱਭਣ ਬਾਈ ਡਾਕਟਰ ਤੋਂ ਚੈੱਕ ਕਰਾਈ, ਉਹਦਾ ਛੇ ਮਹੀਨੇ ਦੇ ਆਸੇ ਪਾਸੇ ਕਹਿੰਦਾ, ਮਾਲਕਾਂ ਨੇ ਮੈਨੂੰ ਸਾਢੇ ਛੇ ਦੱਸ ਕੇ ਦਿੱਤੀ ਹੈ।
ਜਾਣੀ ਛੇਆਂ ਦੀ ਮੰਨ ਕੇ ਆ ਜੇ ਬੰਦਾ, ਤੇ ਬਾਕੀ ਆਪਦਾ ਡਾਕਟਰ ਨਾਲ ਲੈ ਕੇ ਆਵੇ।
ਹਾਂ, ਬਾਕੀ ਆਪਣੇ ਘਰੇ, ਹਾਂ ਆਪਣੇ ਘਰੋਂ ਯਾਰ ਜਿਹੜਾ ਵੀਰ ਲਊਗਾ ਚੈੱਕ ਕਰਾ ਕੇ ਲੈ ਕੇ ਜਾਵੇ ਹਨਾ।
ਸਹੀ ਗੱਲ ਹੈ ਜੀ। ਮਾਲਕਾਂ ਨੇ ਤਾਂ ਬਾਈ ਕਹਿੰਦਾ ਸਾਢੇ ਛੇ ਕਹੀ ਸੀ, ਡਾਕਟਰ ਨੇ ਛੇ ਮਹੀਨਿਆਂ ਦੀ ਚੈੱਕ ਪਾਸ ਕੀਤੀ ਆ, ਕਿਉਂਕਿ ਬਾਈ ਦੀ ਚੈੱਕ ਕਰਾਈ ਹੋਈ ਆ। ਮੇਰੀ ਸਪੈਸ਼ਲੀ ਬੇਨਤੀ ਆ ਕਿ ਤੁਸੀਂ ਆਪਦਾ ਡਾਕਟਰ ਨਾਲ ਲਿਆਇਓ। ਸੀਮਨ ਬਾਈ ਇਹਦੇ ਕਿਹੜਾ ਲੱਗਿਆ ਜੀ?
ਹੈਗਾ ਬਾਈ ਮੇਰੇ ਕੋਲ ਪਿਆ, ਜਿਹੜਾ ਵੀਰ ਲਊਗਾ ਹਨਾ ਆਪਾਂ ਉਹਨੂੰ ਦੇ ਦਾਂਗੇ।
ਠੀਕ ਹੈ, ਚੰਗਾ ਹੀ ਲੱਗਿਆ ਸੀਮਨ ਜੀ?
ਚੰਗਾ ਲੱਗਾ ਸਿਰੇ ਦਾ ਟੀਕਾ ਲੱਗਿਆ ਜਾਤੀ ਦੇ।
ਠੀਕ ਆ, ਬਾਈ ਕਹਿੰਦਾ ਚੰਗਾ ਟੀਕਾ ਲੱਗਿਆ ਵਾ, ਜਿਹੜਾ ਉਹਦਾ ਸਟਰੋ ਆਪਣੇ ਕੋਲ ਪਿਆ ਗਾ, ਉਹ ਜਿਹੜਾ ਵੀਰ ਲੈ ਕੇ ਜਾਊਗਾ ਆਪਾਂ ਉਹਨੂੰ ਦੇ ਦਾਂਗੇ। ਝੋਲੀ ਕਰਮ ਵਾਲੀ ਦੀ ਬਹੁਤ ਚੰਗੀ ਆ, ਫੁੱਟ ਨੀ ਸ਼ਾਂਕ ਨੀ ਕੋਈ, ਚਾਰ ਹੀ ਥਣ ਆ, ਗੈਪ ਤੇ ਲੱਗੇ ਵੇ, ਸੀਲ ਸਲੱਗ।
ਕੱਦ ਬਾਈ ਸਾਢੇ ਚਾਰ ਫੁੱਟ ਤੋਂ ਉੱਤੇ ਜਾਂਦੀ ਐ ਇੰਚ ਵੱਛੀ, ਫੀਤੇ ਨੇ ਮਿਣਿਆ ਵਾ।
ਠੀਕ ਆ, ਹਜੇ ਤਾਂ ਬਾਈ ਕਰਮ ਵਾਲੀ ਨੇ ਕਰਨਾ, ਬੱਚਾ ਹੀ ਆ, ਜਿੰਨਾ ਟਾਈਮ ਛੇ ਦੰਦ ਨਹੀਂ ਹੁੰਦੀ ਕਰਮ ਵਾਲੀ ਨੇ ਕਰੀ ਜਾਣਾ।
ਹਾਂ, ਹਜੇ ਬੱਚਾ ਹੀ ਆ, ਕੱਦ ਹੋਰ ਚੱਕਣਾ, ਐਚ ਐਫ ਜਿੱਡਾ ਕੱਦ ਕਰੂ ਵੱਛੀ।
ਫੁੱਲ ਉੱਚੀ ਐਚ ਐਫ ਵਹਿੜਾਂ ਵਾਂਗੂ ਤਿਆਰ ਹੋਊਗੀ। ਬਰੀਡ ਵਾਈਜ਼ ਬਹੁਤ ਚੰਗੀ ਆ, ਸੋਹਣੀ ਫੇਸ ਕੁਆਲਿਟੀ, ਗਾਂ ਦੇ ਬਰੋਬਰ ਹੀ ਕੱਦ ਆ ਜੀ ਉਸ ਕਦੇ, ਪੂਰਾ ਉੱਚਾ ਹੀ ਹੋਊ, ਘੱਟ ਨਹੀਂ ਹੁੰਦਾਗਾ। ਮੁੱਲ ਬਈ ਇਹਦਾ?
ਮੁੱਲ ਬਾਈ ਇਹਦਾ ਪੈਂਹਠ ਆ, ਸੱਠ ਚੋਂ ਮਾਨਤਾਨ ਕਰਾਂਗੇ।
ਹੋ ਜੂ। ਠੀਕ ਹੈ ਜੀ, ਮੁੱਲ ਕਰਾਉਣ ਨੂੰ ਬਾਈ ਕਹਿੰਦਾ।
ਐ ਨਾ ਬਾਈ ਪਿੱਛੇ ਬਹਿਣਾ ਵੀ ਹੈਗੀਆਂ ਆਪਣਾ।
ਠੀਕ ਹੈ ਜੀ।
ਅਗਲਾ ਕਹਿ ਦਿੰਦਾ ਯਾਰ ਜੇ ਸਾਈ ਅਸੀਂ ਹਜ਼ਾਰ ਪਵਾ ਲਗੇ, ਜੇ ਅੱਡ ਹੋਰ ਗਾਹਕ ਨੂੰ ਵੇਚ ਗਏ, ਅਗਲਾ ਕਹਿੰਦਾ ਯਾਰ ਥੋੜੀ ਜਵਾਨ ਆ ਕੋਈ।
ਹਾਂਜੀ। ਠੀਕ ਹੈ ਜੀ।
ਮੈਨੂੰ ਬੰਦੇ ਨੇ ਬਾਈ ਪੰਜ ਹਜ਼ਾਰ ਰੁਪਈਆ ਪਾਇਆ, ਦੋ ਦਿਨ ਦਾ ਮੇਰੇ ਤੋਂ ਟਾਈਮ ਲਿਆ, ਕਹਿੰਦਾ ਮੈਂ ਵੀ ਪਰਸੋਂ ਗਾਈਆਂ ਲੈ ਕੇ ਜਾਊਂਗਾ ਵੱਛੀਆਂ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਬਾਅਦ ਚੋਂ ਮੈਨੂੰ ਕਹਿੰਦਾ ਮੇਰੀਆਂ ਗਾਈਆਂ ਢਿੱਲੀਆਂ ਹੋ ਗਈਆਂ, ਮੈਂ ਉੱਧਰੋਂ ਜਾਂ ਤੂੰ ਆਪਣੀਆਂ ਗਾਈਆਂ ਵੇਚ ਲਾ।
ਜੀ।
ਤਿੰਨਾਂ ਦਿਨਾਂ ਬਾਅਦ ਬੰਦੇ ਨੇ ਜਵਾਬ ਦਿੱਤਾ, ਮੇਰੇ ਤੋਂ ਪੰਦਰਾਂ ਵੀਹਾਂ ਘਰਾਂ ਨੇ ਵੱਛੀਆਂ ਮੰਗੀਆਂ।
ਉਹ ਨੁਕਸਾਨ ਹੋ ਗਿਆ ਉਹਨਾਂ ਦਾ ਜੀ।
ਹਾਂ, ਉਹ ਕਹਿੰਦਾ ਮੇਰੇ ਪਸ਼ੂ ਢਿੱਲੇ ਆ ਬਾਈ।
ਠੀਕ ਹੈ ਜੀ।
ਅਗਲਾ ਕਹਿੰਦਾ ਯਾਰ ਪਤਾ ਨਹੀਂ ਪਸ਼ੂ ਕਾਹਤੋਂ ਨਹੀਂ ਵੇਚਿਆ, ਵਿਖਾ ਦੇ, ਕੋਈ ਚੱਕਰ ਨਹੀਂ ਆਪਾਂ ਨੂੰ। ਆਹ ਨੰਬਰ ਸੀ ਬੰਦੇ ਦਾ, ਪੰਜ ਹਜ਼ਾਰ ਰੁਪਈਆ ਪਿਆ ਗੂਗਲ ਪੇ ਕੀਤਾ, ਪੰਜ ਛੱਡ ਗਿਆ ਮੈਨੂੰ।
ਪੰਜ ਹਜ਼ਾਰ ਰੁਪਇਆ ਕੀਤਾ ਸੀ। ਠੀਕ ਹੈ ਜੀ। ਇਹ ਮੇਰੀ ਸਪੈਸ਼ਲ ਬੇਨਤੀ ਹੈ ਬਾਈ ਦੀ ਵੀ ਆ, ਕਰਾਰ ਕਰਿਆ ਕਰੋ।
ਜੇ ਬਾਈ ਹਜ਼ਾਰ ਰੁਪਈਆ ਕੋਈ ਸਾਈ ਪਾ ਕੇ ਆਉਂਦਾ, ਜੇ ਅਗਲੇ ਨੂੰ ਵੱਧ ਵੇਚਦੇ, ਬਾਅਦ 'ਚ ਅਗਲਾ ਜਵਾਨ ਪਰਖਦਾ, ਆਪਣੀ ਦੁਕਾਨਦਾਰੀ ਹੁੰਦੀ ਆ।
ਹੂੰ। ਆਪਣੀ ਦੁਕਾਨਦਾਰੀ।
ਅ- ਅਗਲਾ ਬਾਈ ਪੰਜ ਹਜ਼ਾਰ ਰੁਪਈਆ ਸੱਟ ਕੇ ਹੋ ਗਿਆ, ਠੀਕ ਆ ਨਾ, ਮੇਰੇ ਪਸ਼ੂ ਰਹਿ ਗਏ, ਮੈਂ ਬਾਹਲਾ ਗਾਹਕਾਂ ਨੂੰ ਜਵਾਬ ਦਿੱਤਾ।
ਸਹੀ ਗੱਲ ਹੈ। ਚਲੋ ਕੋਈ ਗੱਲ ਨਹੀਂ, ਸੇਲ ਹੋ ਜਾਣਗੇ।
ਹਾਂ,
ਉਹਨਾਂ ਨੂੰ ਜਿੰਨਾ ਵੀਰਾਂ ਨੇ ਪਹਿਲਾਂ ਫੋਨ ਲਾਇਆ ਸੀਗਾ ਉਹ ਦੂਰੀ ਯਾਰ ਬਾਈ ਨੂੰ ਕਾਲ ਕਰ ਲੈਣ ਤੇ ਪਸ਼ੂ ਖੜੇ ਆ ਜੀ। ਅੱਗੇ ਬਾਈ ਇਹ ਚਾਰ ਨੰਬਰ, ਇਹਦੀ ਕੀ ਡਿਟੇਲ ਆ ਜੀ ਇਹ ਬੱਚੀ ਦੀ ਜੀ?
ਇਹ ਵੀਰੇ ਚਾਰਾਂ ਮਹੀਨੇ ਦੇ ਆਸੇ ਪਾਸੇ ਹੀ ਹੈ ਵੀ ਗੱਭਣ, ਚੈੱਕ ਪਾਸ ਆ। ਇਹ ਵੀ ਦੋ ਦੰਦ ਕੱਢ ਦਵਈ ਆ, ਖੀਰੀਆਂ ਚ ਹੀ ਆਉਂਦੀ।
ਠੀਕ ਹੈ ਜੀ। ਖੀਰੀਆਂ ਜੀ ਆਉਂਦੀ ਆ, ਚਾਰਾਂ ਮਹੀਨਿਆਂ ਦੀ ਗੱਭਣ, ਇਹਦੇ ਵੀ ਟੀਕਾ ਬਾਈ ਚੰਗਾ ਹੀ ਲੱਗਿਆ ਵਾ।
ਹਾਂ ਹਾਂ ਬਾਈ, ਮਿਲਿਆ ਆਪਣੇ ਕੋਲ ਸਾਰਾ ਕੁਝ ਪਿਆ ਇਹਦਾ, ਲਿਖ ਕੇ ਸਾਰਾ ਕੁਝ ਪਿਆ, ਰਿਕਾਰਡ ਸਾਰਾ ਦਵਾਂਗੇ ਵੀਰੇ, ਜਿਹੜਾ ਵੀਰ ਲਊਗਾ ਆਪਾਂ ਦੇ ਦਾਂਗੇ, ਸਾਂਭੇ ਪਿਆ।
ਰਿਕਾਰਡ ਸਮੇਤ ਦੇਵਾਂਗੇ ਆਪਾਂ। ਠੀਕ ਹੈ ਜੀ, ਤੋਰ ਕੇ ਦਿਖਾ। ਠੀਕ, ਤੋਰ ਕੇ ਦਿਖਾ ਦੀ ਬਾਈ। ਸੋਹਣੀ ਫੇਸ ਕੁਆਲਿਟੀ, ਕੱਦ ਕਾਠ ਤੇ ਵਜਨ ਵਾਲੀ ਵੈੜ ਆ ਜੀ। ਚਾਰਾਂ ਮਹੀਨਿਆਂ ਦੇ ਆਸ-ਪਾਸ ਗੱਭਣ ਆ, ਦੋ ਦੰਦ ਮੰਨ ਲਓ, ਖੀਰੀ ਮੰਨ ਲਓ। ਬਾਈ ਕਹਿੰਦਾ ਦੰਦ ਹਜੇ ਇੱਕ ਕੱਢਿਆ ਤੇ ਇੱਕ ਚੱਕਦੀ ਆ, ਜਾਣੀ ਨਾ ਤਾਂ ਖੀਰੀਆਂ ਚ ਆ, ਨਾ ਦੋ ਦੰਦੀ ਆ ਜਾਂ ਵਿਚਾਲੀ ਜੇ ਆ, ਜਾਣੀ ਖੀਰਿਆਂ ਚੋਂ ਬਾਹਰ ਨਿਕਲ ਗਈ ਆ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਸੋਹਣੀ ਫੇਸ ਕੁਆਲਿਟੀ, ਬਰੀਡ ਵਾਈਜ਼ ਕਰਮ ਵਾਲੀ ਬਹੁਤ ਚੰਗੀ ਆ। ਸੀਮਨ ਬਾਈ ਦੱਸਦਾ ਇਹਦੇ ਚੰਗਾ ਹੀ ਲੱਗਿਆ ਵਾ, ਬਾਕੀ ਥਣਾਂ ਦੀ ਓਕੇ ਆ ਜੀ। ਇਹਦਾ ਮੁੱਲ ਬਾਈ?
ਇਹਦਾ ਮੁੱਲ ਬਾਈ ਪੰਜਾਹ ਪੰਤਾਲੀ ਚ ਮਾਨਤਾਨ ਕਰ ਦਾਂਗੇ।
ਠੀਕ ਆ ਜੀ, ਇਹਦਾ ਮੁੱਲ ਬਾਈ ਪੰਜਾਹ ਹਜ਼ਾਰ ਰੁਪਈਆ ਕਰਦੇ ਆ। ਬਾਈ ਕਹਿੰਦਾ ਪੰਤਾਲੀ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ, ਜਿੱਦੇ ਤਿਆਰ ਹੋ ਗਈਆਂ ਕਰਮ ਵਾਲੀਆਂ ਦਾ ਉਹਦੇ ਮੁੱਲ ਕੋਈ ਨਹੀਂ ਹੋਣਾ, ਕਿਉਂਕਿ ਫੁੱਲ ਟੌਪ ਕੁਆਲਿਟੀ ਦੀਆਂ ਜਰਸੀਆਂ ਬਾਈ। ਅੱਗੇ ਬਾਈ ਬੱਚਾ ਇੱਕ ਬਾਈ ਕੋਲ ਜਰਸੀ ਸੇਲ ਆ, ਉਮਰ ਕਿੰਨੀ ਆ ਬਾਈ ਇਹਦੀ?
ਚੌਦਾਂ ਮਹੀਨੇ ਬੱਚਾ ਬਾਈ।
ਖੀਰਾ ਹੀ ਆ ਕੱਚਾ ਜੀ।
ਜਿੱਦੇ ਆਪਾਂ ਤੇ ਵੀਡੀਓ ਪਾਈ ਉਹਦੇ ਵੱਛੀ ਹੀਟ ਚ ਸੀਗੀ, ਆਪਾਂ ਹੀਟ ਮਿਸ ਕਰਾਤੀ।
ਠੀਕ ਆ ਜੀ, ਤੇ ਦੰਦੋਂ ਤਾਂ ਖੀਰੀ ਆ ਹਨਾ ਬਾਈ?
ਜਮਾਂ ਦੁੱਧ ਦੰਦ ਆ ਵੀਰੇ,
ਠੀਕ ਆ ਜੀ, ਝੋਲੀ 'ਚ ਕੋਈ ਹੈਗੀ ਫੋਰ ਸ਼ਾਕ ਤਾਂ ਹੈ ਨਹੀਂ?
ਚਾਰ ਹੀ ਥਾਣ ਹੋਣਗੇ ਬਾਈ।
ਚਾਰ ਹੀ ਥਣ ਐਨ ਕੱਲਾ ਕੱਲਾ ਨਿਖੜਵਾ ਜੀ, ਸੋਹਣੀ ਫੇਸ ਕੁਆਲਿਟੀ ਆ। ਜਿਹੜੇ ਹਿਸਾਬ ਨਾਲ ਬੱਚਾ ਬਾਈ ਊਂ ਕੱਦ ਬਹੁਤ ਚੰਗਾ ਇਹਦਾ ਜੀ, ਵੇਲ ਵੀ ਬਹੁਤ ਆ, ਕੱਦ ਵੀ ਬਹੁਤ ਆ, ਉਮਰ 'ਚ ਹਜੇ ਕਰਮ ਵਾਲਾ ਬੱਚਾ ਹੀ ਆ।
ਕੱਦ ਤੇ ਵੇਲ ਵੀ ਬਹੁਤ ਆ ਬਾਈ ਬੱਚੇ ਦੀ। ਹਾਂ
ਮਦਰ ਮਿਲਕ ਰਿਕਾਰਡ ਚੰਗਾ ਬਾਈ ਇਹਦਾ।
ਬਾਈ, ਮਾਲਕ ਨੇ ਦੱਸਿਆ ਚੌਵੀ ਲੀਟਰ, ਉਹਨਾਂ ਨੇ ਮੈਨੂੰ ਆਹ ਗੱਲ ਕਹੀ ਆ ਵੀ ਵੇਚਣ ਵਾਲੇ ਚੱਕਰਾਂ 'ਚ ਨਾ ਪਈ, ਇਹਨੂੰ ਘਰੇ ਪਾ ਲਾ।
ਠੀਕ ਆ ਜੀ।
ਬਾਹਲਾ ਚੰਗਾ ਬੱਚਾ। ਮੈਂ ਕਿਹਾ ਵੀਰੇ ਹੁਣ ਆਪਾਂ ਕਿੰਨੇ ਕੁ ਪਾਲੀ ਜਾਵਾਂਗੇ,
ਉਹ ਤਾਂ ਚਲੋ ਆਪਾਂ ਨਾ ਕੰਮ ਆ ਜੀ, ਆਪਾਂ ਤਾਂ ਲਿਆ ਕੇ ਵੇਚਣਾ ਹੀ ਹੁੰਦਾ, ਪਰ ਜੇ ਕੋਈ ਰੱਖਣ ਵਾਲਾ ਵੀਰ ਲੈ ਗਿਆ ਤੇ ਉਹਦੇ ਲਈ ਇੱਕ ਨਗੀਨਾ ਬਣ ਜੂਗਾ।
ਪ੍ਰੋਪਰ ਬੱਚਾ ਬਾਈ।
ਸੀਮਨ ਜਿਹੜਾ ਮਰਜ਼ੀ ਲਵਾ ਕੇ ਬੱਚਾ ਲੈ ਲੈ ਜਰਸੀ ਦਾ, ਆਪ ਟੌਪ ਕੁਆਲਿਟੀ ਦੀ ਹੈ ਜੀ।
ਇਹ ਕੰਨ ਚਾਰਾਂ ਉਂਗਲਾਂ ਦਾ ਯਾਰ, ਪੂਰਾ ਪੂਰਾ ਕੰਨ ਆ, ਗੋਲ ਕੰਨ ਦਾ, ਕੋਈ ਛੋਟਾ ਨਹੀਂ।
ਛੋਟਾ ਜਿਹਾ। ਲਓ ਜੀ, ਆਪਾਂ ਨੇੜੇ ਤੋਂ ਦਿਖਾ ਦਿੰਦੇ, ਜਮਾਂ ਗੋਲ ਹੈ ਜੀ, ਸਰਕਲ ਚ ਹੈ ਜੀ।
ਹਾਂ, ਸੋਹਣੀ ਬਹੁਤ ਆ ਬੱਚਾ, ਸਾਹ ਬਹੁਤ ਆ।
ਸੋਹਣਾ ਸੁਨੱਖਾ ਪੂਰਾ। ਇਹਦਾ ਮੁੱਲ ਬਾਈ?
ਇਹ ਬਾਈ ਪੈਂਤੀ ਚੋਂ ਮਾਨਤਾਨ ਕਰੂੰਗਾ, ਮੁੱਲ ਚਾਲੀ ਆ, ਪੈਂਤੀ ਛੋੜ ਹੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ, ਪੈਂ
ਹਾਂ, ਬਾਹਲਾ ਆਪਾਂ ਸੱਟ ਕੇ ਨਹੀਂ ਦੇਣਾ ਜਾਨਵਰ, ਜਿਹੜੇ ਵੀਰ ਦੇ ਫਿੱਟ ਹੋਏ ਉਹੀ ਫੋਨ ਲਾ ਦੇ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ। ਪੈਂਤੀ ਹਜ਼ਾਰ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।